ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ 'ਤੇ। ਤੇ ਅਸੀਂ ਕਰ ਰਹੇ ਹਾਂ ਅੱਜ ਗਹਿਣੇ, ਠੀਕ ਹੈ, ਪੰਜਾਬੀ ਗਹਿਣੇ ਤੇ ਪੰਜਾਬੀ ਮੇਲਿਆਂ ਬਾਰੇ ਥੋੜ੍ਹਾ ਪੜ੍ਹਾਂਗੇ, ਕਿਉਂਕਿ ਜਿਹੜੇ ਸਿਲੇਬਸ ਹੈ ਪੰਜਾਬੀ ਦਾ, master cadre, Punjab ਪੁਲਿਸ, ਸਾਰੇ ਹੀ ਐਗਜ਼ਾਮ ਦੇ ਲਈ ਬਹੁਤ ਹੀ ਇੰਪੋਰਟੈਂਟ ਹੈ। ਠੀਕ ਹੈ, ਤੁਹਾਡੇ ਪੇਪਰ ਏ ਦੇ ਲਈ ਵੀ ਜਿਹੜਾ ਸਿਲੇਬਸ ਵਿੱਚ ਸ਼ਾਮਿਲ ਕੀਤਾ ਗਿਆ, ਠੀਕ ਹੈ, ਗਹਿਣੇ ਤੇ ਮੇਲੇ। ਤੇ ਚਲੋ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲੇ ਅਸੀਂ ਕਰਾਂਗੇ ਸਿਰ ਦੇ ਗਹਿਣੇ, ਠੀਕ ਹੈ। ਸਿਰ ਦੇ ਗਹਿਣੇ, ਸਿਰ ਦੇ ਗਹਿਣੇ ਵਿੱਚ ਹੈ ਸੱਗੀ ਫੁੱਲ, ਚੌਂਕ, ਚੰਦ, ਬੋਰਲਾ, ਬਘਿਆੜੀ, ਟਿੱਕਾ, ਕਲਿੱਪ, ਝੂਮਰ ਸੂਈ, ਝੂਮਰ, ਸ਼ਿੰਗਾਰ ਪੱਟੀ, ਗੁੱਤ ਨਾਲ ਛੱਬਾ ਬੰਨ੍ਹਣਾ, ਠੀਕ ਹੈ, ਜੰਜੀਰਾਂ ਮਣਕਿਆਂ ਤੇ ਮੋਤੀਆਂ ਨਾਲ ਜੁੜਿਆ ਗਹਿਣਾ ਹੁੰਦਾ, ਠੀਕ ਹੈ। ਪੂਰੀ ਗੁੱਤ ਦੇ ਨਾਲ ਜਿਹੜਾ ਬੰਨ੍ਹਦੇ ਹਨ ਉਸਨੂੰ ਛੱਬਾ ਬੰਨ੍ਹਣਾ ਕਹਿੰਦੇ ਹਨ, ਠੀਕ ਹੈ। ਜੰਜੀਰਾਂ ਤੇ ਮੋਤੀਆਂ ਦੇ ਨਾਲ ਹੀ ਜੜਿਆ ਹੁੰਦਾ, ਠੀਕ ਹੈ। ਇੱਕ ਵਾਰੀ ਫਿਰ ਤੋਂ ਦੇਖ ਲਓ, ਸਿਰ ਦੇ ਗਹਿਣੇ ਕਿਹੜੇ ਹੁੰਦੇ ਹਨ? ਸੱਗੀ ਫੁੱਲ, ਚੌਂਕ, ਚੰਦ, ਬੋਰਲਾ, ਬਘਿਆੜੀ, ਟਿੱਕਾ, ਕਲਿੱਪ, ਝੂਮਰ ਸੂਈ, ਝੂਮਰ, ਸ਼ਿੰਗਾਰ ਪੱਟੀ ਤੇ ਗੁੱਤ ਦੇ ਨਾਲ ਛੱਬਾ ਬੰਨ੍ਹਣਾ, ਠੀਕ ਹੈ। ਉਸ ਤੋਂ ਅੱਗੇ ਹੈ ਕੰਨਾਂ ਦੇ ਗਹਿਣੇ, ਠੀਕ ਹੈ। ਸੱਗੀ ਫੁੱਲ ਇਹਨਾਂ ਦੇ ਵਿੱਚੋਂ ਬਹੁਤ ਵਾਰ ਪੇਪਰ ਦੇ ਵਿੱਚ ਪੁੱਛ ਲਿਆ ਗਿਆ, ਠੀਕ ਹੈ। ਬਘਿਆੜੀ ਹੋ ਗਿਆ। ਹਾਂ, ਅੱਗੇ ਕੰਨਾਂ ਦੇ ਗਹਿਣੇ, ਕਾਂਟੇ, ਬੂੰਦੇ, ਲੋਟਨ, ਪਿੱਪਲ ਪੱਤੀਆਂ, ਤੁੰਗਲ, ਸੋਨ ਚਿੜੀਆਂ, ਬੁੱਝਲੀਆਂ, ਟੋਪਸ, ਕੰਡੀ, ਕੋਕਰੂ, ਝੁਮਕੇ, ਡੰਡਲੀਆਂ, ਰੇਲਾਂ, ਬਹਾਦਰਨੀਆਂ, ਮਾਮੇ ਮੁਰਕੀਆਂ, ਲੋਟਨ ਆਦਿ, ਠੀਕ ਹੈ। ਇਹ ਹਨ ਸਿਰ ਦੇ ਗਹਿਣੇ, ਕੰਨਾਂ ਦੇ ਗਹਿਣੇ। ਅੱਗੇ ਹਨ ਨੱਕ ਦੇ ਗਹਿਣੇ।
ਤੀਲੀ, ਲੌਂਗ, ਕੋਕਾ, ਰੇਖ, ਮੇਖ, ਨੱਥ, ਮੱਛਲੀ ਤੇ ਨੁੱਕਰਾਂ। ਠੀਕ ਹੈ। ਨੱਕ ਦੇ ਗਹਿਣੇ ਇੱਕ ਵਾਰੀ ਫਿਰ ਸੁਣ ਲਓ। ਤੀਲੀ, ਲੌਂਗ, ਕੋਕਾ, ਰੇਖ, ਮੇਖ, ਠੀਕ ਹੈ, ਮੇਖ, ਰੇਖ ਤੇ ਮੇਖ, ਠੀਕ ਹੈ। ਇੱਧਰ ਹੈ ਰੇਖ ਤੇ ਮੇਖ, ਨੱਥ, ਮੱਛਲੀ ਤੇ ਨੁੱਕਰਾਂ। ਠੀਕ ਹੈ, ਇਹ ਹਨ ਕੰਨ ਦੇ ਨੱਕ ਦੇ ਗਹਿਣੇ, ਠੀਕ ਹੈ। ਉਸ ਤੋਂ ਅੱਗੇ ਹਨ ਗਰਦਨ ਦੇ ਗਹਿਣੇ। ਗਰਦਨ ਦੇ ਗਹਿਣੇ ਬਹੁਤ ਜ਼ਿਆਦਾ, ਧਿਆਨ ਨਾਲ ਸੁਣਨਾ। ਤੰਦੀਰਾ, ਹੱਸ ਹੱਸ, ਕੰਠੀ, ਕੰਡੀ, ਗੁਲੂਬੰਦ, ਮਟਰ ਮਾਲਾ, ਮੂੰਗਿਆਂ ਵਾਲੀ ਮਾਲਾ, ਗਾਨੀ, ਹਾਰ, ਸਿੰਗ, ਤਵੀਤ, ਇਨਾਮ, ਬੁਗਤੀਆਂ, ਰਾਣੀ ਹਾਰ, ਹੋਲ ਦਿੱਲੀ, ਲੋਕਟ, ਪੈਂਡਲ, ਢੋਲਣੇ, ਤਵੀਤ, ਜੰਜੀਰੀ, ਤੱਗਾ ਹਮੇਲ, ਚੰਪਾਕਲੀ, ਚੌਂਕੀ, ਚਟਾਲਾ, ਨੌ ਰਤਨਾ ਸੈੱਟ, ਚੰਦਨ ਸੈਣੀ, ਹਾਰ ਤੇ ਟਿਊਟਾ। ਠੀਕ ਹੈ, ਇਹ ਹੋ ਗਏ ਗਰਦਨ ਦੇ ਗਹਿਣੇ। ਤੇ ਇੱਥੇ ਇੱਕ ਯਾਦ ਰੱਖੋ ਗੱਲ, ਠੀਕ ਹੈ, ਜੇ ਡੋਰੀ ਦੇ ਵਿੱਚ ਪੌਂਡ ਪਰੋਏ ਹੋਣ ਤਾਂ ਉਸਨੂੰ ਕਹਿੰਦੇ ਹਨ ਤੱਗਾ। ਠੀਕ ਹੈ, ਪੌਂਡ ਪਰੋਏ ਹੋਣ ਤੇ ਉਸਨੂੰ ਤੱਗਾ ਕਹਿੰਦੇ ਹਨ। ਜੇ ਰੁਪਏ ਪਰੋਏ ਹੋਣ ਤਾਂ ਉਸਨੂੰ ਹਮੇਲ ਕਹਿੰਦੇ ਹਨ। ਠੀਕ ਹੈ, ਹਮੇਲ ਪਹਿਲੇ ਵੀ ਪੁੱਛਿਆ ਗਿਆ ਹੈ, ਹਮੇਲ। ਤੇ ਸੋਨੇ ਦੇ ਪੈਸੇ ਹੋਣ ਤਾਂ ਬੁਗਤੀਆਂ, ਤਿਕੋਣੇ ਤਵੀਤ ਹੋਣ ਤਾਂ ਇਨਾਮ ਬਣ ਜਾਂਦਾ ਉਹਨਾਂ ਦਾ। ਠੀਕ ਹੈ, ਫਿਰ ਉਹਨਾਂ ਨੂੰ ਇਨਾਮ ਕਿਹਾ ਜਾਂਦਾ ਹੈ। ਇੱਕ ਵਾਰੀ ਫਿਰ ਤੋਂ ਸੁਣ ਲਓ ਗਰਦਨ ਦੇ ਗਹਿਣੇ। ਤੰਦੀਰਾ, ਹੱਸ ਹੱਸ, ਕੰਠੀ, ਕੰਡੀ, ਗੁਲੂਬੰਦ, ਮਟਰ ਮਾਲਾ, ਮੂੰਗਿਆਂ ਵਾਲੀ ਮਾਲਾ, ਗਾਨੀ, ਹਾਰ, ਸਿੰਗ, ਤਵੀਤ, ਇਨਾਮ, ਬੁਗਤੀਆਂ, ਰਾਣੀ ਹਾਰ, ਹੋਲ ਦਿੱਲੀ, ਲੋਕਟ, ਪੈਂਡਲ, ਢੋਲਣੇ, ਤਵੀਤ, ਜੰਜੀਰੀ, ਤੱਗਾ, ਹਮੇਲ, ਚੰਪਾਕਲੀ, ਚੌਂਕੀ, ਚਟਾਲਾ, ਨੌ ਰਤਨਾ ਸੈੱਟ, ਚੰਦਰ ਸੈਣੀ, ਹਾਰ, ਟਿਊਟਾ। ਠੀਕ ਹੈ, ਤੇ ਪੌਂਡ ਪਰੋਏ ਹੋਣ ਤਾਂ ਤੱਗਾ, ਰੁਪਏ ਹੋਣ ਤਾਂ ਹਮੇਲ, ਸੋਨੇ ਦੇ ਪੈਸੇ ਹੋਣ ਤਾਂ ਬੁਗਤੀਆਂ, ਤੇ ਜੇ ਉਹ ਤਕੋਣੇ ਹੋਣ, ਤਕੋਣੇ ਤਵੀਤ ਹੋਣ ਤਾਂ ਇਨਾਮ ਬਣ ਜਾਂਦਾ ਉਹਨਾਂ ਦਾ। ਠੀਕ ਹੈ।
ਤਾਂ ਅੱਗੇ ਹੈ ਹੱਥਾਂ ਦੇ ਗਹਿਣੇ। ਗੋਖੜੂ ਬਹੁਤ ਇੰਪੋਰਟੈਂਟ, ਠੀਕ ਹੈ, ਪਹਿਲੇ ਵੀ ਪੁੱਛਿਆ ਗਿਆ ਗੋਖੜੂ ਗਹਿਣਾ। ਸਿੰਘਾੜੇ, ਲੱਛੇ, ਘੜੀ, ਚੂੜੀ, ਬਾਂਕਾ, ਕੰਗਣ, ਚੂੜੀਆਂ, ਪੱਟੀ, ਹੱਥਾ, ਬਾਜੂਬੰਦ, ਪਰੀਬੰਦ, ਪਹੁੰਚੀ ਬਹੁਤ ਇੰਪੋਰਟੈਂਟ ਹੈ, ਠੀਕ ਹੈ। ਇਹਨਾਂ ਦੇ ਵਿੱਚੋਂ ਪਹੁੰਚੀ ਤੇ ਜਿਹੜਾ ਗੋਖੜੂ ਹੈ, ਇਹ ਪਹਿਲੇ ਵੀ ਪੁੱਛੇ ਜਾ ਚੁੱਕੇ ਹਨ। ਤੇ ਗਜਰੇ, ਗਜਰੇ ਨਹੀਂ, ਸਿਰਫ ਇਹ 'ਚੋਂ ਦੋ ਇੰਪੋਰਟੈਂਟ ਜ਼ਿਆਦਾ ਪਹਿਲੇ ਜਿਹੜੇ ਪੁੱਛੇ ਜਾ ਸਕਦੇ, ਗੋਖੜੂ ਤੇ ਪਹੁੰਚੀ। ਪਹੁੰਚੀ ਵੀ ਪਹਿਲੇ ਪੁੱਛਿਆ ਜਾ ਚੁੱਕਾ। ਹੱਥਾਂ ਦੀਆਂ ਉਂਗਲਾਂ ਦੇ ਗਹਿਣੇ, ਠੀਕ ਹੈ, ਹੱਥਾਂ ਦੇ ਗਹਿਣੇ ਚੇਤਾ ਰੱਖਣਾ, ਗੋਖੜੂ ਤੇ ਪਹੁੰਚੀ ਜ਼ਿਆਦਾ ਰੱਖਣਾ ਇਸ ਨੂੰ ਯਾਦ। ਹੱਥਾਂ ਦੀਆਂ ਉਂਗਲਾਂ ਦੇ ਗਹਿਣੇ: ਮੁੰਦਰੀਆਂ, ਚਾਂਦੀ, ਛੱਲੇ, ਅੰਗੂਠੇ, ਅੰਗੂਠੇ ਦੀ ਅਰਸੀ, ਠੀਕ ਹੈ, ਇਕੱਠਾ ਹੀ ਹੈ, ਅੰਗੂਠੇ ਦੀ ਅਰਸੀ, ਪੰਜ ਅੰਗਲਾ, ਰਤਨ, ਚੌਂਕ, ਹੱਥ ਫੁੱਲ, ਛਾਪਾਂ, ਛੱਲੇ, ਅੰਗੂਠੀਆਂ ਤੇ ਕਲੀਚੜੀਆਂ। ਕਲੀਚੜੀਆਂ ਜਿਹੜੀਆਂ ਪਾਉਂਦੇ ਵਿਆਹ ਵਿੱਚ ਸਾਲੀਆਂ ਨੂੰ, ਠੀਕ ਹੈ, ਕਲੀਚੜੀਆਂ। ਉਸ ਤੋਂ ਅੱਗੇ ਹੈ ਪੈਰਾਂ ਦੇ ਗਹਿਣੇ ਹਨ, ਜੰਜੀਰੀਆਂ, ਜੰਜੀਰੀਆਂ ਵਾਲੇ ਛੱਲੇ, ਪੱਟੜੀਆਂ ਬਹੁਤ ਇੰਪੋਰਟੈਂਟ ਹੈ, ਠੀਕ ਹੈ, ਪੱਟੜੀਆਂ। ਗਸਲ ਪੱਟੀ, ਸ਼ਕੁੰਤਲਾ, ਚੈਨ, ਪੰਜੇਬਾਂ, ਬਾਂਕਾਂ, ਝਾਂਜਰਾਂ, ਕੁੰਡਲੀਦਾਰ ਤੋੜੇ, ਠੀਕ ਹੈ। ਪੈਰਾਂ ਦੀਆਂ ਉਂਗਲੀਆਂ ਲਈ ਗੂਠੜੇ, ਬਿਛੂਏ ਤੇ ਛੱਲੇ, ਛੱਲੀਆਂ। ਬੱਚਿਆਂ ਦੇ ਲਈ ਗਹਿਣੇ: ਪੌਂਟੇ, ਸਗਲੇ, ਕੜੇ ਤੇ ਕੰਗਣ। ਮਰਦਾਂ ਦੇ ਗਹਿਣੇ ਸੁਣ ਲਓ: ਗਲ ਵਿੱਚ ਕੈਂਠਾ, ਮਾਲਾ, ਤਵੀਤੜੀਆਂ, ਬਾਹਾਂ ਵਿੱਚ ਕੰਗਣ, ਕੜੇ, ਕੰਨਾਂ ਵਿੱਚ ਵਾਲੇ, ਨੱਤੀਆਂ, ਮੁੰਦਰਾਂ, ਜੰਜੀਰੀ ਤੇ ਛਾਪਾਂ। ਠੀਕ ਹੈ, ਇਹ ਮਰਦਾਂ ਦੇ ਗਹਿਣੇ। ਹਾਂਜੀ, ਵੀਡੀਓ ਚੰਗੀ ਲੱਗੀ ਤੇ ਇਸ ਨੂੰ ਲਾਈਕ we please ਕਰ ਦਿਓ। ਅੱਗੇ ਹੈ ਪੰਜਾਬ ਦੇ ਮੇਲੇ ਤੇ ਸਾਜ਼, ਠੀਕ ਹੈ, ਸਾਜ਼। ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਜਿਹੜਾ ਸ਼ੀਤਲਾ ਮਾਤਾ ਜੀ ਦੇ ਨਾਲ ਹੈ? ਠੀਕ ਹੈ, ਛਪਾਰ ਦਾ ਮੇਲਾ, ਜਰਗ ਦਾ ਮੇਲਾ, ਹੈਦਰ ਸ਼ੇਖ ਦਾ ਮੇਲਾ, ਤੀਆਂ ਦਾ ਮੇਲਾ। ਵੈਰੀ ਵੈਰੀ ਇੰਪੋਰਟੈਂਟ, ਠੀਕ ਹੈ। ਸ਼ੀਤਲਾ ਮਾਤਾ ਦਾ ਜਿਹੜਾ ਮੇਲਾ ਹੈ, ਉਸ ਨੂੰ ਜਰਗ ਦਾ ਮੇਲਾ ਵੀ ਕਿਹਾ ਜਾਂਦਾ, ਠੀਕ ਹੈ, ਸੈਕਿੰਡ ਆਪਸ਼ਨ। ਸ਼ੀਤਲਾ ਮਾਤਾ ਦੇ ਮੇਲੇ ਨੂੰ ਜਰਗ ਦਾ ਮੇਲਾ ਵੀ ਕਿਹਾ ਜਾਂਦਾ ਹੈ।
ਸਤੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਜਲੰਧਰ, ਪਟਿਆਲਾ, ਕਪੂਰਥਲੇ ਤੇ ਹੁਸ਼ਿਆਰਪੁਰ ਦੇ ਵਿੱਚ। ਸਤੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਕਪੂਰਥਲੇ ਦੇ ਵਿੱਚ। ਠੀਕ ਹੈ। ਕਿਹੜੇ ਮੇਲੇ ਵਿੱਚ ਗਧੇ ਦੀ ਪੂਜਾ ਹੁੰਦੀ ਹੈ? ਵੈਰੀ ਵੈਰੀ ਇੰਪੋਰਟੈਂਟ। ਛਪਾਰ ਦਾ ਮੇਲਾ, ਹੈਦਰ ਸ਼ੇਖ ਦਾ ਮੇਲਾ, ਤੀਆਂ ਦਾ ਮੇਲਾ, ਜਰਗ ਦਾ ਮੇਲਾ। ਤਾਂ ਇਸ ਦਾ ਸਹੀ ਆਨਸਰ ਹੈ ਜਰਗ ਦਾ ਮੇਲਾ। ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਚੇਤ, ਵਿਸਾਖ, ਹਾੜ ਤੇ ਮਾਘ। ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਮਾਘ ਮਹੀਨੇ। ਠੀਕ ਹੈ, ਦੇਸੀ ਮਹੀਨਿਆਂ ਦੇ ਨਾਮ ਵੀ ਤੁਸੀਂ ਯਾਦ ਰੱਖਣੇ, ਮੈਂ ਬਾਰ-ਬਾਰ ਬੋਲ ਰਹੀ ਹਾਂ। ਮੈਂ ਇੱਕ ਵੀਡੀਓ ਵੀ ਜਾਰੀ ਕਰ ਦਾਂਗੀ ਇਸ ਦੇ ਨਾਲ ਰਿਲੇਟਡ। ਪੰਜਾਬ ਦੇ ਕਿਹੜੇ ਮੇਲੇ ਨੂੰ ਮਿਨੀ ਓਲੰਪਿਕ ਕਿਹਾ ਜਾਂਦਾ ਹੈ? ਪੇਂਡੂ ਖੇਡ ਮੇਲਾ, ਕਿਸਾਨ ਮੇਲਾ ਬਸੰਤ, ਤੀਆਂ ਦਾ ਮੇਲਾ ਜਾਂ ਪੰਚਮੀ ਦਾ ਮੇਲਾ? ਠੀਕ ਹੈ, ਪੰਜਾਬ ਦੇ ਕਿਹੜੇ ਮੇਲੇ ਨੂੰ ਮਿਨੀ ਓਲੰਪਿਕ ਕਿਹਾ ਜਾਂਦਾ ਹੈ? ਤਾਂ ਪੇਂਡੂ ਖੇਡ ਮੇਲਾ ਨੂੰ। ਠੀਕ ਹੈ, ਫਸਟ ਆਪਸ਼ਨ। ਜਰਗ ਦਾ ਮੇਲਾ ਕਿਹੜੇ ਮਹੀਨੇ ਆਉਂਦਾ ਹੈ? ਚੇਤ, ਵਿਸਾਖ, ਹਾੜ ਤੇ ਮਾਘ। ਜਰਗ ਦਾ ਮੇਲਾ, ਤੇ ਇਸ ਨੂੰ ਯਾਦ ਰੱਖਣਾ, ਚੇਤ ਦੇ ਮਹੀਨੇ ਆਉਂਦਾ ਹੈ ਜਰਗ ਦਾ ਮੇਲਾ, ਚੇਤ। ਪੀਰ ਸਖੀ ਸਰਵਰ ਦਾ ਮੇਲਾ ਕਿੱਥੇ ਲੱਗਦਾ ਹੈ? ਪੀਰ ਸਖੀ ਸਰਵਰ ਦਾ ਮੇਲਾ ਜਲੰਧਰ, ਲੁਧਿਆਣਾ, ਫਰੀਦਕੋਟ ਤੇ ਮਲੇਰਕੋਟਲਾ। ਪੀਰ ਸਖੀ ਸਰਵਰ ਦਾ ਮੇਲਾ ਮਲੇਰਕੋਟਲਾ ਦੇ ਵਿੱਚ। ਬਾਬਾ ਸੋਧਲ ਬਾਰ ਦਾ ਮੇਲਾ ਕਿੱਥੇ ਲੱਗਦਾ ਹੈ? ਜਲੰਧਰ, ਪਟਿਆਲੇ, ਲੁਧਿਆਣੇ, ਕਪੂਰਥਲੇ। ਬਾਬਾ ਸੋਧਲ ਬਾਰ ਦਾ ਮੇਲਾ ਲੱਗਦਾ ਹੈ ਜਲੰਧਰ ਦੇ ਵਿੱਚ। ਅੱਗੇ ਹੈ, ਮਾਘੀ ਦਾ ਮੇਲਾ ਕਿੱਥੇ ਲੱਗਦਾ ਹੈ? ਮੁਕਤਸਰ ਸਾਹਿਬ, ਪਟਿਆਲਾ, ਜਲੰਧਰ, ਲੁਧਿਆਣਾ। ਮਾਘੀ ਦਾ ਮੇਲਾ ਕਿੱਥੇ ਲੱਗਦਾ ਹੈ? ਤਾਂ ਮੁਕਤਸਰ ਸਾਹਿਬ ਦੇ ਵਿੱਚ ਲੱਗਦਾ ਹੈ ਮਾਘੀ ਦਾ ਮੇਲਾ। ਸਾਰੰਗੀ ਦੀ ਲੰਬਾਈ ਕਿੰਨੀ ਮੰਨੀ ਗਈ ਹੈ? 40-45 ਸੈਂਟੀਮੀਟਰ, 35-40 ਸੈਂਟੀਮੀਟਰ, 45-50 ਸੈਂਟੀਮੀਟਰ ਜਾਂ ਇਹਨਾਂ ਚੋਂ ਕੋਈ ਵੀ ਨਹੀਂ। ਸਾਰੰਗੀ ਦੀ ਲੰਬਾਈ ਜਿਹੜੀ ਮੰਨੀ ਗਈ ਹੈ, ਉਹ ਹੈ 35 ਤੋਂ 40 ਸੈਂਟੀਮੀਟਰ। ਰਬਾਬ ਸਾਜ਼ ਕਿਹੜੇ ਦੇਸ਼ ਦਾ ਨਿਸ਼ਾਨੀ ਚਿੰਨ੍ਹ ਹੈ? ਠੀਕ ਹੈ, ਨੈਸ਼ਨਲ ਸਿੰਬਲ ਹੈ। ਰਬਾਬ ਸਾਜ਼ ਜਿਹੜਾ ਹੈ, ਕਿਹੜੇ ਦੇਸ਼ ਦਾ ਨਿਸ਼ਾਨੀ ਚਿੰਨ੍ਹ ਹੈ? ਪਾਕਿਸਤਾਨ ਦਾ, ਭਾਰਤ ਦਾ, ਈਰਾਨ ਦਾ, ਅਫਗਾਨਿਸਤਾਨ ਦਾ। ਤਾਂ ਇਹ ਚਿੰਨ੍ਹ ਹੈ ਅਫਗਾਨਿਸਤਾਨ ਦਾ। ਕਿਹੜੇ ਗੁਰੂ ਸਾਹਿਬਾਨ ਤੋਂ ਢਾਡੀ ਪ੍ਰਥਾ ਜਿਹੜੀ ਹੀ ਸ਼ੁਰੂ ਹੋਈ ਸੀ? ਗੁਰੂ ਅੰਗਦ ਦੇਵ ਜੀ ਤੋਂ, ਗੁਰੂ ਗੋਬਿੰਦ ਸਿੰਘ ਜੀ ਤੋਂ, ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਤੇ ਗੁਰੂ ਨਾਨਕ ਦੇਵ ਜੀ ਤੋਂ। ਢਾਡੀ ਜਿਹੜੀ ਪ੍ਰਥਾ ਕਿੱਥੋਂ ਸਟਾਰਟ ਹੋਈ ਸੀ? ਤੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ। ਠੀਕ ਹੈ, ਛੇਵੇਂ ਗੁਰੂ ਸਨ।
ਅੱਗੇ ਹੈ, ਪੰਜਾਬ ਸ਼ਬਦ ਕਿਹੜੀ ਭਾਸ਼ਾ ਦਾ ਹੈ? ਪੰਜਾਬੀ, ਉਰਦੂ, ਸੰਸਕ੍ਰਿਤੀ, ਫਾਰਸੀ। ਪੰਜਾਬ ਸ਼ਬਦ ਕਿਹੜੀ ਭਾਸ਼ਾ ਦਾ ਹੈ? ਤਾਂ ਇਹ ਹੈ ਫਾਰਸੀ ਦਾ, ਠੀਕ ਹੈ। ਪੰਜਾਬੀ ਨਹੀਂ ਲਗਾਉਣਾ, ਠੀਕ ਹੈ, ਫਾਰਸੀ, ਫਾਰਸੀ ਭਾਸ਼ਾ ਦਾ ਪੰਜਾਬ ਸ਼ਬਦ। ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਵੈਰੀ ਵੈਰੀ ਇੰਪੋਰਟੈਂਟ ਪ੍ਰਸ਼ਨ। ਪ੍ਰੋਫੈਸਰ ਪੂਰਨ ਸਿੰਘ ਨੂੰ, ਭਾਈ ਵੀਰ ਸਿੰਘ ਜੀ ਨੂੰ, ਸੰਤ ਸਿੰਘ ਸੇਖੋਂ ਨੂੰ ਤੇ ਅੰਮ੍ਰਿਤਾ ਪ੍ਰੀਤਮ ਨੂੰ। ਪੰਜਾਬੀ ਭਾਸ਼ਾ ਦੇ ਕਿਹੜੇ ਕਵੀ ਨੂੰ ਪੰਜਾਬ ਦਾ ਛੇਵਾਂ ਦਰਿਆ ਕਿਹਾ ਜਾਂਦਾ ਹੈ? ਤਾਂ ਉਹ ਹਨ ਪ੍ਰੋਫੈਸਰ ਪੂਰਨ ਸਿੰਘ। ਮਲਵਈ ਗਿੱਧੇ ਵਿੱਚ ਜ਼ਿਆਦਾ ਤੌਰ 'ਤੇ ਕਿਹੜਾ ਸਾਜ਼ ਜਿਹੜਾ ਹੈ ਵਜਾਇਆ ਜਾਂਦਾ ਹੈ? ਢੱਡ, ਅਲਗੋਜ਼ਾ, ਬੁੱਧਗੂ, ਚਿਮਟਾ। ਤਾਂ ਮਲਵਈ ਗਿੱਧੇ ਵਿੱਚ ਜ਼ਿਆਦਾਤਰ ਅਲਗੋਜ਼ਾ ਜਿਹੜਾ ਹੈ ਵਜਾਇਆ ਜਾਂਦਾ ਹੈ। ਸਟਾਪੂ ਕੀ ਹੈ? ਠੀਕ ਹੈ, ਸਟਾਪੂ ਪਹਿਲੇ ਵੀ ਪ੍ਰਸ਼ਨ ਵਿੱਚ ਜਿਹੜਾ ਹੈ ਆ ਚੁੱਕਿਆ ਪੇਪਰ 'ਚ, ਠੀਕ ਹੈ, ਸ਼ਾਇਦ ਪਟਵਾਰੀ ਦੇ ਪੇਪਰ ਵਿੱਚ ਆ ਚੁੱਕਿਆ ਹੈ। ਸਟਾਪੂ ਕੀ ਹੈ? ਗੀਤ ਹੈ, ਸਾਜ਼ ਹੈ, ਖੇਡ ਹੈ, ਨਾਚ ਹੈ। ਤਾਂ ਇਹ ਕੁੜੀਆਂ ਦੀ ਖੇਡ ਹੈ, ਠੀਕ ਹੈ, ਲਾਈਨਾਂ ਖਿੱਚ ਕੇ ਉਸਨੂੰ ਖੇਡਿਆ ਜਾਂਦਾ ਹੈ। ਸਟਾਪੂ ਇੱਕ ਖੇਡ ਹੈ। ਪੰਜਾਬ ਦੇ ਕਿਹੜੇ ਪਿੰਡ ਨੂੰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ? ਗੁੱਜਰਾਂ ਖੇੜੀ, ਕਿਸਾਨਗੜ੍ਹ, ਨੂਰਪੁਰ, ਸੰਸਾਰਪੁਰ। ਪੰਜਾਬ ਦੇ ਕਿਹੜੇ ਪਿੰਡ ਨੂੰ ਹਾਕੀ ਦੀ ਨਰਸਰੀ ਕਿਹਾ ਜਾਂਦਾ ਹੈ? ਤਾਂ ਉਹ ਪਿੰਡ ਹੈ ਸੰਸਾਰਪੁਰ। ਵਿਆਹ ਦੇ ਵਿੱਚ ਛੰਦ ਨੂੰ ਕੌਣ ਸੁਣਦਾ ਹੈ? ਨਾਨਕੇ, ਦਾਦੇ, ਭਰਜਾਈਆਂ ਜਾਂ ਸਾਲੀਆਂ? ਤਾਂ ਛੰਦ ਸੁਣਦੇ ਹਨ ਸਾਲੀਆਂ। ਮੌਤ ਸਮੇਂ ਕਿਹੜੇ ਗੀਤ ਗਾਏ ਜਾਂਦੇ ਹਨ? ਤਾਂ ਕੀਰਨੇ ਜਿਹੜੇ ਹਨ ਉਹ ਮੌਤ ਸਮੇਂ ਪਾਏ ਜਾਂਦੇ ਹਨ। ਬਰਾਤ ਦੇ ਆਉਣ ਸਮੇਂ ਕਿਹੜੇ ਗੀਤ ਜਿਹੜੇ ਹਨ ਗਾਏ ਜਾਂਦੇ ਹਨ? ਟੱਪੇ, ਢੋਲਾ, ਸਿੱਠਣੀਆਂ ਜਾਂ ਮਾਹੀਆਂ? ਤਾਂ ਸਿੱਠਣੀਆਂ ਜਿਹੜੀਆਂ ਹਨ ਉਹ ਬਰਾਤ ਆਉਣ ਦੇ ਸਮੇਂ ਜਿਹੜੀਆਂ ਹਨ ਗਾਈਆਂ ਜਾਂਦੀਆਂ ਹਨ। ਵਿਆਹ ਦੇ ਵਿੱਚ ਜਾਗੋ ਨੂੰ ਕੌਣ ਚੁੱਕਦਾ ਹੈ? ਭਰਜਾਈ, ਮਾਮੀ, ਭੈਣ ਜਾਂ ਨਾਨਕਾ ਮੇਲ? ਤਾਂ ਚੁੱਕਦਾ ਹੈ ਮਾਮੀ। ਠੀਕ ਹੈ, ਤੇ ਅੱਜ ਲਈ ਇੰਨੀ ਹੀ ਵੀਡੀਓ। ਚੰਗੀ ਲੱਗੇ ਤਾਂ ਇਸ ਨੂੰ ਕਮੈਂਟ ਕਰ ਦੇਣਾ, ਲਾਈਕ ਕਰ ਦੇਣਾ। ਧੰਨਵਾਦ।